ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਦੁਬਾਰਾ ਲਾਈਵ ਆਏ ਹਾਂ ਕਿ ਪਿਛਲਾ ਲਾਈਵ ਜਿਹੜਾ ਟੈਕਨੀਕਲੀ ਨੈਟਵਰਕ ਦੀ ਪ੍ਰੋਬਲਮ ਕਰਕੇ ਕੱਟਿਆ ਗਿਆ ਸੀਗਾ, ਤਾਂ ਦੁਬਾਰਾ ਅਪਡੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂਗੇ। ਤੇ ਅੱਜ ਉੱਨੀ ਅਗਸਤ ਦੋ ਹਜ਼ਾਰ ਚੌਵੀ ਤੇ ਟਾਈਮ ਕਰੀਬ ਸਵਾ ਕੁ ਅੱਠ ਤੋਂ ਉੱਪਰ ਹੋਣ ਜਾ ਰਹੇ ਨੇ ਰਾਤ ਦੇ, ਤੇ ਮੈਂ ਬਲਜਿੰਦਰ ਸਿੰਘ ਮਾਨ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਗੱਲਬਾਤ ਮੀਂਹ ਨੂੰ ਲੈ ਕੇ ਕਰਾਂਗੇ, ਮੌਨਸੂਨ ਨੂੰ ਲੈ ਕੇ ਕਰਾਂਗੇ। ਮੌਨਸੂਨ ਜਿਹੜੀ ਸੁਸਤ ਚੱਲ ਰਹੀ ਹੈ ਪਿਛਲੇ ਦੋ ਤਿੰਨ ਮਹੀਨਿਆਂ ਤੋਂ, ਕੋਈ ਵੱਡੇ ਪੱਧਰ ਤੇ ਤਕੜੇ ਮੀਂਹ ਪੰਜਾਬ ਦੇ ਵਿੱਚ ਹਾਲੇ ਤੱਕ ਨਹੀਂ ਦੇਖਣ ਨੂੰ ਮਿਲੇਗੇ। ਤਾਂ ਇਸ ਟਾਈਮ ਇੱਕ ਪੱਛਮੀ ਸਿਸਟਮ ਜਿਹੜਾ ਇੱਕ ਸਹਾਰਾ ਬਣਿਆ ਹੋਇਆ ਹੈਗਾ। ਬੀਤੇ ਕਈ ਦਿਨਾਂ ਤੋਂ ਮੌਨਸੂਨ ਜਿਹੜੀ ਸੁਸਤ ਹੀ ਚੱਲ ਰਹੀ ਹੈ, ਨਿੱਕੀਆਂ ਮੋਟੀਆਂ ਕਾਰਵਾਈਆਂ ਜਾਂ ਘੱਟ ਖੇਤਰੀ ਕਾਰਵਾਈਆਂ ਦੇਖਣ ਨੂੰ ਹੀ ਮਿਲ ਰਹੀਆਂ ਸੀਗੀਆਂ। ਤਾਂ ਇੱਕ ਸਿਸਟਮ ਆ ਜਿਹੜਾ ਪੱਛਮੀ ਸਿਸਟਮ ਇਸ ਟਾਈਮ ਅਫਗਾਨਿਸਤਾਨ ਦੇ ਉੱਪਰ ਬਣਿਆ ਹੋਇਆ, ਜਿਹਦਾ ਕਰਕੇ ਜਿਹੜੀਆਂ ਪੱਛਮੀ ਜੈਟ ਐਕਟਿਵ ਹੋਈ ਆ, ਮਤਲਬ ਕਿ ਪੱਛੋਂ ਦੀ ਹਵਾ ਜਿਹੜੀ ਪੰਜ ਕਿਲੋਮੀਟਰ ਦੀ ਉਚਾਈ ਤੇ ਧਰਤੀ ਤੋਂ ਚੱਲ ਰਹੀ ਹੈ, ਵੈਸਟਰਨ ਜੈਟ ਐਕਟਿਵ ਹੋਈ ਹੈ, ਜਿਹਦਾ ਕਰਕੇ ਅੱਜ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ। ਤੜਕਸਾਰ ਲੁਧਿਆਣਾ, ਫਤਿਹਗੜ੍ਹ ਸਾਹਿਬ ਦੇ ਕੁਝ ਇਲਾਕੇ ਤੋਂ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋ ਗਈਆਂ ਸੀਗੀਆਂ। ਉਸ ਤੋਂ ਬਾਅਦ ਦਸ ਗਿਆਰਾਂ ਵਜੇ ਲਾਗੇ ਮੋਗਾ, ਫਿਰੋਜ਼ਪੁਰ ਦੇ ਇਲਾਕਿਆਂ ਵਿੱਚ ਕਾਰਵਾਈ ਸ਼ੁਰੂ ਹੋਈ। ਉਸ ਤੋਂ ਬਾਅਦ ਬਰਨਾਲਾ, ਹੌਲੀ ਹੌਲੀ ਬਠਿੰਡਾ ਦੇ ਕੁਝ ਇਲਾਕਿਆਂ ਵਿੱਚ, ਮਾਨਸਾ ਦੇ, ਫਿਰ ਸੰਗਰੂਰ ਦੇ ਕੁਝ ਕੁ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਈਆਂ। ਤੇ ਉਸ ਤੋਂ ਬਾਅਦ ਲਗਭਗ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਟੁੱਟਵੀਆਂ ਕਾਰਵਾਈਆਂ ਜਿਹੜੀਆਂ ਅੱਜ ਦੁਪਹਿਰ ਤੱਕ ਦੇਖਣ ਨੂੰ ਮਿਲੀਆਂ, ਤੇ ਇੱਕ ਦੁਪਹਿਰ ਬਾਅਦ ਵੀ ਕੁਝ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲੀਆਂ। ਤਾਂ ਇਹ ਕਿਉਂ ਮਿਲੀਆਂ? ਕਿਉਂਕਿ ਪੱਛਮੀ ਜੈਟ ਆ ਜਿਹੜੀ ਪੰਜ ਕਿਲੋਮੀਟਰ ਦੀ ਉਚਾਈ ਤੇ ਜਿਹੜੀ ਹਵਾ ਚੱਲ ਰਹੀ ਆ ਉਹ ਐਕਟਿਵ ਹੋਈ ਆ, ਜਿਹਦਾ ਕਰਕੇ ਅੱਜ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋਇਆ। ਬੀਤੀ ਕੱਲ੍ਹ ਵੀ ਹੋਇਆ ਸੀ, ਪਰ ਉਹ ਲਿਮਟਿਡ ਏਰੀਆ ਵਿੱਚ ਸੀਗਾ, ਤੇ ਅੱਜ ਜਿਹੜਾ ਹੋਇਆਗਾ ਕੁਝ ਕੁ ਇਲਾਕਿਆਂ ਵਿੱਚ ਚੰਗੀ ਝੱਟ ਨੂੰ ਅੰਜਾਮ ਦੇ ਗਿਆ। ਤੇ ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੀ ਗੱਲ ਕੀਤੀ ਜਾਵੇ ਤਾਂ ਪੱਛਮੀ ਸਿਸਟਮ ਦਾ ਪ੍ਰਭਾਵ ਹਲੇ ਇੱਕ ਦੋ ਵਾਰੀ ਹੋਰ ਪੰਜਾਬ ਦੇ ਕਈ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦਾ ਹੈਗਾ। ਕਹਿਣ ਦਾ ਭਾਵ ਇਹ ਅੱਜ ਥੋੜ੍ਹੇ ਇਲਾਕੇ ਕਵਰ ਹੋਏ ਆ, ਜਿੱਥੇ ਅੱਜ ਮੀਂਹ ਨਹੀਂ ਪਿਆ ਜਾਂ ਜਿੱਥੇ ਅੱਜ ਮੀਂਹ ਹਲਕਾ ਰਿਹਾ ਹੈਗਾ, ਤਾਂ ਉੱਥੇ ਅਗਲੇ ਦੋ ਤਿੰਨ ਦਿਨਾਂ ਦੌਰਾਨ ਜਿਹੜੀ ਇੱਕ ਦੋ ਵਾਰ ਵਧੀਆ ਮੀਂਹ ਦੀ ਝੱਟ ਆ ਜਿਹੜੀ ਲੱਗ ਸਕਦੀ ਹੈ, ਖਾਸ ਕਰਕੇ ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੌਰਾਨ। ਜਾਂ ਤਾਂ ਕੱਲ੍ਹ ਨੂੰ ਕੁਝ ਇਲਾਕੇ ਜ਼ਿਆਦਾ ਕਵਰ ਹੋ ਸਕਦੇ ਆ ਜਾਂ ਪਰਸੋਂ ਨੂੰ ਕੁਝ ਇਲਾਕੇ ਜ਼ਿਆਦਾ ਕਵਰ ਹੋ ਸਕਦੇ ਆ। ਦੋਨਾਂ ਦਿਨਾਂ ਵਿੱਚੋਂ ਇੱਕ ਦਿਨ ਜ਼ਿਆਦਾ ਖਾਸ ਰਹਿ ਸਕਦਾ ਗਾ, ਜਾਂ ਤਾਂ ਕੱਲ੍ਹ ਵੀਹ ਅਗਸਤ ਜਾਂ ਪਰਸੋਂ ਇੱਕੀ ਅਗਸਤ ਨੂੰ। ਲਗਭਗ ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੌਰਾਨ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਟੁੱਟਵੀਆਂ ਦੇਖਣ ਨੂੰ ਮਿਲ ਸਕਦੀਆਂ। ਕਹਿਣ ਦਾ ਭਾਵ ਜਿਹੜਾ ਸਿਸਟਮ ਹੋਊਗਾ ਫਿਰ ਵੀ ਜ਼ਿਆਦਾ ਇਲਾਕਿਆਂ ਨੂੰ ਪ੍ਰਭਾਵਿਤ ਨਹੀਂ ਕਰੂਗਾ, ਟੁੱਟਵੀਆਂ ਕਾਰਵਾਈਆਂ ਹੋਣਗੀਆਂ। ਵਾਢੇ ਲਾ ਸਾਰੇ ਜ਼ਿਲ੍ਹਿਆਂ ਵਿੱਚ ਮੀਂਹ ਦੀ ਸੰਭਾਵਨਾ ਘੱਟ ਹੈਗੀ, ਪਰ ਫਿਰ ਵੀ ਟੁੱਟਵੀਆਂ ਕਾਰਵਾਈਆਂ ਸਦਕਾ ਕੁਝ ਰਾਹਤ ਮਿਲ ਸਕਦੀ ਹੈ, ਕੁਝ ਅੰਕੜਿਆਂ ਵਿੱਚ ਜਿਹੜਾ ਥੋੜ੍ਹਾ ਬਹੁਤ ਸੁਧਾਰ ਹੋ ਸਕਦਾ ਗਾ। ਪਰ ਬਾਵਜੂਦ ਇਸ ਦੇ ਕਿਤੇ ਕਿਤੇ ਤਾਕੜੀ ਝੱਟ ਜਾਂ ਭਾਰੀ ਮੀਂਹ ਦੀ ਝੱਟ ਵੀ ਲੱਗ ਸਕਦੀ ਹੈਗੀ। ਅੱਜ ਵੀ ਥੋੜ੍ਹੇ ਬਹੁਤ ਇਲਾਕਿਆਂ ਵਿੱਚ, ਜਿੱਥੇ ਜ਼ਿਆਦਾਤਰ ਇਲਾਕਿਆਂ ਵਿੱਚ ਮੀਂਹ ਹਲਕਾ ਦਰਮਿਆਨਾ ਰਿਹਾ, ਤਾਂ ਅੱਜ ਥੋੜ੍ਹੇ ਬਹੁਤ ਇਲਾਕਿਆਂ ਵਿੱਚ ਕਿਤੇ ਕਿਤੇ ਤਾਕੜੀ ਮੀਂਹ ਦੀ ਝੱਟ ਵੀ ਲੱਗੀ। ਤਾਂ ਅਗਲੇ ਚੌਵੀ ਤੋਂ ਅਠਤਾਲੀ ਘੰਟਿਆਂ ਦੌਰਾਨ ਵੀ ਜਿਹੜਾ ਕਿਤੇ ਕਿਤੇ ਤਕੜੀ ਝੱਟ ਜਾਂ ਭਾਰੀ ਮੀਂਹ ਦੀ ਝੱਟ ਲੱਗ ਸਕਦੀ ਹੈ, ਪਰ ਜ਼ਿਆਦਾਤਰ ਮੀਂਹ ਹੈ ਜਿਹੜਾ ਜ਼ਿਆਦਾਤਰ ਇਲਾਕਿਆਂ ਵਿੱਚ ਹਲਕਾ, ਦਰਮਿਆਨਾ ਤੇ ਟੁੱਟਵਾਂ ਹੋਊਗਾ। ਬਾਢੇਲਾ ਸਾਰੇ ਇਲਾਕਿਆਂ ਨੂੰ ਕਵਰ ਨਹੀਂ ਕਰੂਗਾ, ਪਰ ਫਿਰ ਵੀ ਇੱਕ ਦੋ ਵਾਰ ਉਮੀਦ ਹੈਗੀ ਹੈ ਜਾਂ ਇੱਕ ਅੱਧੀ ਵਾਰ ਉਮੀਦ ਹੈਗੀ ਹੈ ਵੀ ਜ਼ਿਆਦਾਤਰ ਇਲਾਕੇ ਜਿਹੜੇ ਸੱਠ ਸੱਤਰ ਪਰਸੈਂਟ ਇਲਾਕੇ ਜਿਹੜੇ ਪੰਜਾਬ ਦੇ ਕਵਰ ਹੋ ਸਕਦੇ ਹੈਗੇ। ਜੇ ਹਨੂੰਮਾਨਗੜ੍ਹ, ਗੰਗਾਨਗਰ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵਿੱਚ ਉਮੀਦ ਜ਼ਿਆਦਾ ਨਹੀਂ ਜਾਪ ਰਹੀ, ਪਰ ਫਿਰ ਵੀ ਇੱਕ ਅੱਧੀ ਵਾਰੀ ਹਲਚਲ ਇਹਨਾਂ ਇਲਾਕਿਆਂ ਵਿੱਚ ਵੀ ਦੇਖਣ ਨੂੰ ਮਿਲੂਗੀ। ਜਾਂ ਹਰਿਆਣੇ ਦੀ ਗੱਲ ਕੀਤੀ ਜਾਵੇ ਤਾਂ ਹਰਿਆਣੇ ਵਿੱਚ ਵੀ ਪੰਜਾਬ ਨਾਲੋਂ ਉਮੀਦ ਘੱਟ ਹੈਗੀ, ਪਰ ਫਿਰ ਵੀ ਇੱਕ ਦੋ ਵਾਰ ਜਿਹੜੀ ਹਰਿਆਣੇ ਦੇ ਕੁਝ ਕੁ ਜ਼ਿਲ੍ਹਿਆਂ ਵਿੱਚ ਜਾਂ ਪੰਜਾਬ ਨਾਲ ਪੰਜਾਬ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਨੇ, ਖਾਸ ਕਰਕੇ ਫਤਿਹਾਬਾਦ ਜਾਂ ਸਿਰਸਾ ਜਾਂ ਅੰਬਾਲਾ, ਕੁਰੂਕਸ਼ੇਤਰ, ਕੈਥਲ ਜਾਂ ਇਹਨਾਂ ਇਲਾਕਿਆਂ ਵਿੱਚ ਜਿਹੜੀ ਇੱਕ ਦੋ ਵਾਰ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ। ਪੱਛਮੀ ਜੈਟ ਜਦੋਂ ਵੀ ਐਕਟਿਵ ਹੁੰਦੀ ਹੈ ਤਾਂ ਕਾਰਵਾਈ ਥੋੜ੍ਹੀ ਵੱਧ ਕੇ ਹੋ ਜਾਂਦੀ ਹੁੰਦੀ ਹੈਗੀ। ਪੱਛਮੀ ਜੈਟ ਇਸ ਟਾਈਮ ਐਕਟਿਵ ਆ ਪੰਜ ਕਿਲੋਮੀਟਰ ਦੀ ਉਚਾਈ ਤੇ, ਤਾਂ ਜਿਹੜਾ ਮੇਨ ਸਿਸਟਮ ਆ ਉਹ ਅਫਗਾਨਿਸਤਾਨ ਦੇ ਉੱਪਰ ਬਣਿਆ ਹੋਇਆ ਹੈਗਾ, ਜਿਹਦਾ ਕਰਕੇ ਪੰਜਾਬ ਦੇ ਉੱਪਰ ਵੈਸਟਰਨ ਜੈਟ ਆ ਜਿਹੜੀ ਐਕਟਿਵ ਹੋਈ ਹੈ, ਜਿਹਦਾ ਕਰਕੇ ਅੱਜ ਕੁਝ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ ਤੇ ਕੱਲ੍ਹ ਅਗਲੇ ਚੌਵੀ ਤੋਂ ਅਠਤਾਲੀ ਘੰਟਿਆਂ ਦੌਰਾਨ ਵੀ ਕੁਝ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਤਾਂ ਹਿਮਾਚਲ ਜਾਂ ਕੋਈ ਪੰਜਾਬ ਜਾਂ ਹਰਿਆਣਾ ਜਾਂ ਰਾਜਸਥਾਨ ਦੇ ਵਿੱਚ ਅਗਲੇ ਅੱਠ ਸੱਤ ਅੱਠ ਦਿਨ ਜਿਹੜਾ ਕੋਈ ਵੱਡੇ ਪੱਧਰ ਤੇ ਮੀਂਹ ਦੀ ਜਾਂ ਬਹੁਤੇ ਭਾਰੀ ਮੀਂਹ ਦੀ ਸੰਭਾਵਨਾ ਨਹੀਂ ਜਾਪ ਰਹੀ, ਪਰ ਮੀਂਹ ਦੀਆਂ ਪੰਜਾਬ ਵਿੱਚ ਟੁੱਟਵੀਆਂ ਕਾਰਵਾਈਆਂ ਹੋਣਗੀਆਂ ਅਗਲੇ ਦੋ ਦਿਨ, ਅਗਲੇ ਚੌਵੀ ਅਠਤਾਲੀ ਘੰਟਿਆਂ ਦੌਰਾਨ, ਖਾਸ ਕਰਕੇ ਅਗਲੇ ਦੋ ਤਿੰਨ ਦਿਨ ਇੱਕ ਦੋ ਵਾਰ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ। ਰਾਜਸਥਾਨ ਵਿੱਚ ਮੀਂਹ ਘਟੇ ਹੈਗੇ, ਉਹਦਾ ਕਰਕੇ ਪੰਜਾਬ ਵਿੱਚ ਹਲਚਲ ਥੋੜ੍ਹੀ ਤੇਜ਼ ਹੋਈ ਹੈਗੀ ਤੇ ਰਾਜਸਥਾਨ ਦੇ ਉੱਪਰ ਜਿਹੜੇ ਸਿਸਟਮ ਤਕੜੇ ਬਣੇ ਹੋਏ ਸੀਗੇ, ਉਹ ਜਿਹੜੀ ਅਰਬ ਸਾਗਰ ਤੋਂ ਨਮੀ ਆਉਂਦੀ ਹੁੰਦੀ ਹੈਗੀ, ਉਹ ਵੀ ਜਿਹੜੀ ਪੰਜਾਬ ਤੋਂ ਆਉਣ ਦੇ ਵਿੱਚ ਰੋਕ ਰਹੇ ਸੀਗੇ, ਬਲੌਕ ਕਰੀ ਬੈਠੇ ਸੀ ਹਵਾ ਨੂੰ, ਨਮੀ ਵਾਲੀ ਨੂੰ, ਤੇ ਜਿਹੜੀ ਬੰਗਾਲ ਦੀ ਖਾੜੀ ਤੋਂ ਨਮੀ ਵਾਲੀ ਹਵਾ ਆਉਂਦੀ ਸੀ ਉਹ ਵੀ ਆਪਣੇ ਵੱਲ ਖਿੱਚ ਰਹੇ ਸੀ ਸਿਸਟਮ ਸੀ ਜਿਹੜੇ ਰਾਜਸਥਾਨ ਉੱਪਰ ਬਣੇ ਹੋਏ ਸੀ, ਜਿਹਦਾ ਕਰਕੇ ਰਾਜਸਥਾਨ ਦੇ ਵਿੱਚ ਫਲੱਸ਼ ਫਲੱਡ ਦੀਆਂ ਘਟਨਾਵਾਂ ਵੀ ਦੇਖਣ ਨੂੰ ਮਿਲੀਆਂ ਤੇ ਜ਼ਿਆਦਾਤਰ ਇਲਾਕਿਆਂ ਵਿੱਚ ਭਾਰੀ ਤੋਂ ਭਾਰੀ ਮੀਂਹ ਵੀ ਦੇਖਣ ਨੂੰ ਮਿਲਿਆ। ਪੰਜਾਬ ਵਿੱਚ ਮੀਂਹ ਤੋਂ ਜ਼ਿਆਦਾਤਰ ਇਲਾਕੇ ਜਿਹੜੇ ਸੱਖਣੇ ਹੀ ਰਹੇ ਹੈਗੇ, ਕਿਉਂਕਿ ਜਿਹੜਾ ਯੂਏਸੀ ਸਿਸਟਮ ਬਣਿਆ ਸੀਗਾ ਉਹ ਲਹਿੰਦੇ ਪੰਜਾਬ ਤੋਂ ਸਿੰਧ ਬਲੋਚਿਸਤਾਨ ਦੇ ਇਲਾਕਿਆਂ ਵੱਲ ਖਿਸਕ ਗਿਆ, ਜਿਹਦਾ ਕਰਕੇ ਪੰਜਾਬ ਫੇਰ ਇੱਕ ਵਾਰੀ ਮੀਂਹ ਨੂੰ ਝਾਕਦਾ ਰਿਹਾ, ਮਤਲਬ ਕਿ ਜ਼ਿਆਦਾ ਮੀਂਹ ਨਹੀਂ ਪਿਆ, ਸਿਰਫ ਨਿੱਕੀਆਂ ਮੋਟੀਆਂ ਕਾਰਵਾਈਆਂ ਹੀ ਦੇਖਣ ਨੂੰ ਮਿਲੀਆਂ। ਜੇ ਸਿਸਟਮ ਲਹਿੰਦੇ ਪੰਜਾਬ ਤੋਂ ਚੜ੍ਹਦੇ ਪੰਜਾਬ ਵੱਲ ਨੂੰ ਮੂਵ ਕਰ ਜਾਂਦਾ ਤਾਂ ਪੰਜਾਬ ਦੇ ਕਈ ਇਲਾਕਿਆਂ ਵਿੱਚ ਭਾਰੀ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲਣੀਆਂ ਸੀ। ਹਾਲ ਦੀ ਘੜੀ ਪੱਛਮੀ ਜੈਟ ਦਾ ਕਰਕੇ ਜਿਹੜਾ ਉਹ ਸਿਸਟਮ ਸੀ ਅੱਗੇ ਨਿਕਲ ਚੁੱਕਿਆ, ਹੁਣ ਪੱਛਮੀ ਸਿਸਟਮ ਐਕਟਿਵ ਆ ਅਫਗਾਨਿਸਤਾਨ ਉੱਪਰ, ਜਿਹਦਾ ਕਰਕੇ ਅਗਲੇ ਚੌਵੀ ਤੋਂ ਅਠਤਾਲੀ ਘੰਟਿਆਂ ਦੌਰਾਨ ਇੱਕ ਦੋ ਵਾਰੀ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਹਲਕੇ, ਦਰਮਿਆਨੇ ਤੇ ਕਿਤੇ ਕਿਤੇ ਤਕੜੀ ਝੱਟ ਜਾਂ ਕਿਤੇ ਕਿਤੇ ਭਾਰੀ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਅੱਜ ਵਾਲੀ ਅਪਡੇਟ ਆਪਾਂ ਤੜਕਸਾਰ ਵੀ ਸਾਂਝੀ ਕੀਤੀ ਸੀ, ਬੀਤੀ ਦੋ ਦਿਨ ਪਹਿਲਾਂ ਵੀ ਲਾਈਵ ਅਪਡੇਟ ਵਿੱਚ ਕਿਹਾ ਸੀ ਉੱਨੀ ਵੀਹ ਅਗਸਤ ਨੂੰ ਜਿਹੜਾ ਕੁਝ ਕੁ ਇਲਾਕਿਆਂ ਵਿੱਚ ਮੀਂਹ ਦੀ ਕਾਰਵਾਈ ਹੋ ਸਕਦੀ ਹੈ, ਤਾਂ ਹੁਣ ਅਗਲੇ ਚੌਵੀ ਤੋਂ ਅਠਤਾਲੀ ਘੰਟਿਆਂ ਦੌਰਾਨ ਵੀ ਇੱਕ ਅੱਧੀ ਵਧੀਆ ਮੀਂਹ ਦੀ ਝੱਟ ਪੰਜਾਬ ਦੇ ਵਿੱਚ ਲੱਗ ਸਕਦੀ ਹੈਗੀ। ਸੋ ਅਗਸਤ ਦੇ ਅਖੀਰਲੇ ਦਿਨਾਂ ਵਿੱਚ ਵੀ ਇੱਕ ਦੋ ਵਾਰ ਮੀਂਹ ਦੀ ਸੰਭਾਵਨਾ ਰਹੂਗੀ, ਹਾਲਾਂਕਿ ਜ਼ਿਆਦਾ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਪੰਜਾਬ ਵਿੱਚ ਘੱਟ ਦਿਖਾਈ ਦੇ ਰਹੀ ਹੈਗੀ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।